ਤੁਹਾਡੇ ਘਰ ਨੂੰ ਸ਼ਮਸ਼ਾਨ ਬਣਾ ਰਹੀਆਂ ਹਨ ਘਰ ਦੇ ਕੋਨੇ ਵਿੱਚ ਰੱਖੀਆਂ ਇਹ ਤਿੰਨ ਚੀਜ਼ਾਂ, ਤੁਰੰਤ ਹੀ ਬਾਹਰ ਸੁੱਟ ਦਵੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਘਰ ਦੇ ਕੋਨੇ ਵਿੱਚ ਪਈਆਂ ਇਹ ਤਿੰਨ ਚੀਜ਼ਾਂ ਤੁਰੰਤ ਹੀ ਸੁੱਟ ਦਿਓ, ਨਹੀਂ ਤਾਂ ਤੁਹਾਨੂੰ ਹਰ ਸਮੇਂ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ, ਤੁਹਾਨੂੰ ਦਰ-ਦਰ ਭਟਕਣਾ ਪਵੇਗਾ। ਪਰ ਤੁਹਾਡੇ ਰਿਸ਼ਤੇਦਾਰ, ਤੁਹਾਡੇ ਗੁਆਂਢੀ, ਤੁਹਾਡੇ ਦੋਸਤ ਵੱਡੀ ਕਾਰ ਲੈ ਆਉਣਗੇ, ਵੱਡੇ ਵੱਡੇ ਬੰਗਲੇ ਬਣਾਉਣਗੇ, ਪਰ ਤੁਸੀਂ ਉੱਥੇ ਹੀ ਰਹੋਗੇ ਜਿੱਥੇ ਤੁਸੀਂ ਅੱਜ ਹੋ। ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਿਨ੍ਹਾਂ ਤਿੰਨ ਚੀਜ਼ਾਂ ਦੇ ਬਾਰੇ ਦੱਸਣ ਜਾ ਰਹੇ ਹਾਂ, ਉਹ ਵਾਸਤੂ ਸ਼ਾਸਤਰ ਦੇ ਅਨੁਸਾਰ ਗਲਤ ਹਨ ਅਤੇ ਅੱਜ ਦੀ ਇਸ ਵੀਡੀਓ ਸਿਰਫ ਇਸ ਲਈ ਬਣਾਈ ਗਈ ਹੈ ਤਾਂ ਜੋ ਤੁਸੀਂ ਤਾਂਤਰਿਕ ਬਾਬਿਆਂ ਅਤੇ ਜੋਤਸ਼ੀਆਂ ਦੇ ਜਾਲ ਵਿੱਚ ਫਸ ਕੇ ਆਪਣਾ ਪੈਸਾ ਬਰਬਾਦ ਨਾ ਕਰੋ, ਕਿਉਂਕਿ ਕਸੂਰ ਤੁਹਾਡੀ ਕਿਸਮਤ ਦਾ ਨਹੀਂ। ਤੁਸੀਂ ਜੋ ਗਲਤੀ ਕੀਤੀ ਹੈ ਉਹ ਹੈ ਕਿ ਜਾਣੇ ਅਣਜਾਣੇ ਵਿੱਚ ਤੁਸੀਂ ਆਪਣੇ ਘਰ ਵਿੱਚ ਕੁਝ ਅਜਿਹੀਆਂ ਚੀਜ਼ਾਂ ਲੈ ਕੇ ਆਏ ਹੋ ਜਿਸ ਕਾਰਨ ਪੂਰਾ ਹੀ ਘਰ ਬਰਬਾਦ ਹੋ ਰਿਹਾ ਹੈ। ਇਹ ਤਿੰਨ ਚੀਜ਼ਾਂ ਤੁਹਾਡੇ ਘਰ ਨੂੰ ਸ਼ਮਸ਼ਾਨ ਘਾਟ ਵਿੱਚ ਬਦਲ ਰਹੀਆਂ ਹਨ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰਾ ਸੱਚ ਦੱਸਣ ਜਾ ਰਹੇ ਹਾਂ ਅਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਤੋਂ ਬਾਅਦ ਤੁਸੀਂ ਇੱਕ ਗੱਲ ਸਮਝ ਜਾਓਗੇ ਕਿ ਜੇਕਰ ਇਹ ਵੀਡੀਓ ਪਹਿਲਾਂ ਮਿਲ ਜਾਂਦੀ ਤਾਂ ਮੇਰਾ ਆਪਣੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਅੱਜ ਤੱਕ ਕਿੰਨੇ ਪੈਸੇ ਖਰਚ ਨਾ ਕੀਤੇ ਹੁੰਦੇ, ਤਾਂ ਮੈਂ ਇੰਨੇ ਪੈਸੇ ਬਚਾ ਲੈਂਦਾ। ਪਰ ਅਜੇ ਬਹੁਤ ਦੇਰ ਨਹੀਂ ਹੋਈ। ਇਹ ਵੀ ਸੰਭਵ ਹੈ ਕਿ ਆਉਣ ਵਾਲੇ ਸਮਿਆਂ ਵਿੱਚ ਤੁਸੀਂ ਹੋਰ ਵੀ ਪਰੇਸ਼ਾਨ ਹੋਵੋਗੇ ਅਤੇ ਤੁਸੀਂ ਹੋਰ ਵੀ ਉਚਾਈਆਂ ਪ੍ਰਾਪਤ ਕਰਨ ਤੋਂ ਪਿੱਛੇ ਰਹਿ ਜਾਓਗੇ। ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਅੰਤ ਸਮੇਂ ਤੱਕ ਸਿਰ ਵੇਖੋ, ਕਿਉਂਕਿ ਗੁਰੂ ਜੀ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਣ ਜਾ ਰਹੇ ਹਨ ਜੋ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਸੀਂ ਇੱਕ ਗੱਲ ਸਮਝ ਜਾਓਗੇ ਕਿ ਜੋ ਤੁਹਾਡਾ ਦੋਸਤ ਹੈ, ਤੁਹਾਡਾ ਨਜ਼ਦੀਕੀ ਰਿਸ਼ਤੇਦਾਰ ਹੈ, ਤੁਹਾਡੇ ਨਾਲ ਕਿਵੇਂ ਦੁਸ਼ਮਣੀ ਨਿਭਾ ਰਿਹਾ ਹੈ। ਕਈ ਵਾਰ ਜਦੋਂ ਸਾਡੇ ਘਰ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ, ਵਿਆਹ ਹੁੰਦਾ ਹੈ, ਕੋਈ ਸਮਾਗਮ ਹੁੰਦਾ ਹੈ, ਤਾਂ ਸਾਨੂੰ ਬਹੁਤ ਸਾਰੇ ਤੋਹਫੇ ਮਿਲਦੇ ਹਨ ਅਤੇ ਕਈ ਵਾਰ ਸਾਡਾ ਦੁਸ਼ਮਣ ਇਹਨਾਂ ਮੌਕਿਆਂ ਦਾ ਫਾਇਦਾ ਉਠਾ ਕੇ ਸਾਨੂੰ ਤਬਾਹ ਕਰ ਦਿੰਦਾ ਹੈ। ਤੁਹਾਨੂੰ ਤੋਹਫੇ ਵਜੋਂ ਕੁਝ ਦਿੱਤਾ ਜਾਂਦਾ ਹੈ ਜੋ ਤੁਹਾਨੂੰ ਸਮੇਂ ਦੇ ਸਿਰ ਗਰੀਬ ਕਰ ਦਿੰਦਾ ਹੈ ਅਤੇ ਤੁਹਾਡੀ ਸਾਰੀ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਚਲੀ ਜਾਂਦੀ ਹੈ। ਤੁਸੀਂ ਸੋਚਦੇ ਹੋ ਕਿ ਕਿਸੇ ਨੇ ਮੈਨੂੰ ਕੁਝ ਤੋਹਫੇ ਵਜੋਂ ਦਿੱਤਾ ਹੈ, ਮੈਂ ਇਸ ਨੂੰ ਘਰ ਵਿੱਚ ਜ਼ਰੂਰ ਰੱਖਾਂਗਾ ਤਾਂ ਜੋ ਜਦੋਂ ਉਹ ਵਿਅਕਤੀ ਆ ਕੇ ਦੇਖੇਗਾ ਕਿ ਉਹ ਸਾਡੇ ਤੋਹਫੇ ਦੀ ਵਰਤੋਂ ਕਰ ਰਿਹਾ ਹੈ ਤਾਂ ਉਸ ਨੂੰ ਬਹੁਤ ਚੰਗਾ ਲੱਗੇਗਾ, ਕਿਉਂਕਿ ਤੁਸੀਂ ਇੱਕ ਅਜਿਹੇ ਵਿਅਕਤੀ ਹੋ ਜੋ ਕਿ ਸਾਰਿਆਂ ਦਾ ਸਤਿਕਾਰ ਕਰਦੇ ਹੋ, ਤੁਸੀਂ ਸਾਰਿਆਂ ਲਈ ਚੰਗੇ ਹੋ। ਇਸ ਕਰਕੇ ਤੁਸੀਂ ਇੱਕ ਵੱਡੀ ਮੁਸੀਬਤ ਵਿੱਚ ਫਸ ਰਹੇ ਹੋ, ਕਿਉਂਕਿ ਉਹ ਵਿਅਕਤੀ ਤੁਹਾਡੇ ਘਰ ਆਉਂਦਾ ਹੈ ਅਤੇ ਆਪਣਾ ਤੋਹਫਾ ਵੇਖਦਾ ਹੈ, ਪਰ ਆਪਣੇ ਦਿਲ ਵਿੱਚ ਖੁਸ਼ ਵੀ ਹੁੰਦਾ ਹੈ ਕਿ ਹੁਣ ਤੁਸੀਂ ਬਰਬਾਦ ਹੋਣ ਵਾਲੇ ਹੋ। ਗੁਰੂ ਜੀ ਅੱਜ ਸਾਰਿਆਂ ਨੂੰ ਬੇਨਕਾਬ ਕਰਨ ਜਾ ਰਹੇ ਹਨ, ਕਿਉਂਕਿ ਤੁਹਾਡੇ ਘਰ ਵਿੱਚ ਤਿੰਨ ਅਜਿਹੀਆਂ ਚੀਜ਼ਾਂ ਪਈਆਂ ਹਨ ਜਿਨ੍ਹਾਂ ਨੂੰ ਜੇਕਰ ਤੁਸੀਂ ਹੁਣੋਂ ਘਰ ਤੋਂ ਬਾਹਰ ਨਹੀਂ ਸੁੱਟਿਆ ਤਾਂ ਤੁਹਾਨੂੰ ਗਰੀਬੀ ਅਤੇ ਭੁੱਖਮਰੀ ਤੋਂ ਇਲਾਵਾ ਕੁਝ ਹੋਰ ਨਹੀਂ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਤਿੰਨੇ ਚੀਜ਼ਾਂ ਮਿਲ ਕੇ ਤੁਹਾਡੇ ਘਰ ਨੂੰ ਸ਼ਮਸ਼ਾਨ ਘਾਟ ਵਿੱਚ ਬਦਲ ਰਹੀਆਂ ਹਨ। ਹੁਣ ਇਸ ਵੀਡੀਓ ਲਈ ਅੰਤ ਨੂੰ ਵੇਖੋ। ਕਈ ਵਾਰ ਅਜਿਹਾ ਹੁੰਦਾ ਹੈ ਕਿ ਕੁਝ ਚੀਜ਼ਾਂ ਸਾਨੂੰ ਬਹੁਤ ਪਿਆਰੀਆਂ ਹੋ ਜਾਂਦੀਆਂ ਹਨ ਅਤੇ ਜਦੋਂ ਉਹ ਟੁੱਟ ਜਾਂਦੀਆਂ ਹਨ ਤਾਂ ਅਸੀਂ ਉਦਾਸ ਅਤੇ ਦੁਖੀ ਹੋ ਜਾਂਦੇ ਹਾਂ। ਸਾਨੂੰ ਉਹਨਾਂ ਚੀਜ਼ਾਂ ਨੂੰ ਆਪਣੇ ਤੋਂ ਦੂਰ ਕਰਨਾ ਹੁੰਦਾ ਹੈ ਤਾਂ ਅਸੀਂ ਦੁਖੀ ਹੁੰਦੇ ਹਾਂ। ਇਸ ਲਈ ਇਸ ਗੱਲ ਨੂੰ ਧਿਆਨ ਵਿੱਚ ਰੱਖੋ ਕਿ ਤੁਹਾਨੂੰ ਇਹਨਾਂ ਭਰਮਾਂ ਵਿੱਚ ਨਹੀਂ ਫਸਣਾ ਚਾਹੀਦਾ। ਤੁਹਾਨੂੰ ਆਪਣਾ ਚੰਗਾ ਸਮਾਂ ਲਿਆਉਣਾ ਹੈ, ਤੁਹਾਨੂੰ ਆਪਣੀ ਬਦਕਿਸਮਤੀ ਨੂੰ ਮਿਟਾਉਣਾ ਹੈ। ਫਿਰ ਕਿਸੇ ਵੀ ਹਾਲਤ ਵਿੱਚ ਤੁਹਾਨੂੰ ਆਪਣੇ ਘਰ ਵਿੱਚੋਂ ਇਹ ਤਿੰਨ ਚੀਜ਼ਾਂ ਕੱਢਣੀਆਂ ਪੈਣਗੀਆਂ। ਤੇ ਹਾਂ, ਅੱਜ ਤੁਸੀਂ ਉਹ ਗੱਲਾਂ ਸੁਣ ਕੇ ਬਹੁਤ ਹੈਰਾਨ ਹੋਵੋਗੇ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਪਰ ਇਹ ਗੱਲ ਧਿਆਨ ਵਿੱਚ ਰੱਖੋ ਕਿ ਜੋ ਕੁਝ ਹੁਣ ਹੋਇਆ ਹੈ ਉਹ ਤੁਹਾਨੂੰ ਭਵਿੱਖ ਵਿੱਚ ਹੋਣ ਵਾਲੀ ਤਬਾਹੀ ਤੋਂ ਵੀ ਬਚਾਵੇਗਾ। ਇਸ ਲਈ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਮਹਾਕਾਲ ਬਾਬਾ ਦੇ ਸੱਚੇ ਭਗਤ ਹੋ ਅਤੇ ਚਾਹੁੰਦੇ ਹੋ ਕਿ ਭੋਲੇ ਬਾਬਾ ਤੁਹਾਡੇ ਪਰਿਵਾਰ ਵਿੱਚ ਸ਼ਾਂਤੀ ਅਤੇ ਖੁਸ਼ੀ ਬਣਾਈ ਰੱਖਣ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਜ਼ਰੂਰ ਲਿਖੋ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਸ ਚੀਜ਼ ਬਾਰੇ ਦੱਸਣ ਜਾ ਰਹੇ ਹਾਂ ਉਹ ਹੈ ਕੋਈ ਵੀ ਕੰਡੇਦਾਰ ਪੌਦਾ। ਹਰ ਵਿਅਕਤੀ ਆਪਣੇ ਘਰ ਵਿੱਚ ਸਜਾਵਟ ਦਾ ਸ਼ੌਕੀਨ ਹੁੰਦਾ ਹੈ। ਹੁਣ ਜੇਕਰ ਤੁਸੀਂ ਘਰ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਵੇਗੀ। ਕਈ ਵਾਰ ਨਕਲੀ ਫੁੱਲ ਵੀ ਲਿਆਂਦੇ ਜਾਂਦੇ ਹਨ ਜੋ ਗਮਲਿਆਂ ਵਿੱਚ ਲਗਾਏ ਜਾਂਦੇ ਹਨ। ਫੁੱਲ ਜਾਂ ਪੌਦਾ ਬਿਲਕੁਲ ਅਸਲੀ ਵਰਗਾ ਦਿਖਾਈ ਦਿੰਦਾ ਹੈ, ਜਿਸ ਦਾ ਮਤਲਬ ਇਹ ਹੈ ਕਿ ਕੋਈ ਵੀ ਇਹ ਪਛਾਣ ਨਹੀਂ ਸਕਦਾ ਕਿ ਇਹ ਨਕਲੀ ਪੌਦਾ ਹੈ। ਐਸੇ ਕਰਕੇ ਲੋਕ ਅਕਸਰ ਹੀ ਆਪਣੇ ਘਰਾਂ ਵਿੱਚ ਅਜਿਹੇ ਨਕਲੀ ਪੌਦੇ ਰੱਖਣਾ ਪਸੰਦ ਕਰਦੇ ਹਨ। ਜੇਕਰ ਤੁਸੀਂ ਵੀ ਗਲਤੀ ਨਾਲ ਕੰਡੇਦਾਰ ਪੌਦਾ ਘਰ ਲਿਆਇਆ ਹੈ, ਜਿਵੇਂ ਕਿ ਗੁਲਾਬ ਦਾ ਪੌਦਾ ਜਾਂ ਕੈਕਟਸ ਦਾ ਪੌਦਾ, ਤਾਂ ਸਮਝੋ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਵੱਡੀ ਗਲਤੀ ਕੀਤੀ ਹੈ, ਕਿਉਂਕਿ ਵਾਸਤੂ ਸ਼ਾਸਤਰ ਵਿੱਚ ਇਸ ਕੰਡੇਦਾਰ ਪੌਦੇ ਦੀ ਮਨਾਹੀ ਹੁੰਦੀ ਹੈ। ਜੋ ਵਿਅਕਤੀ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਆਪਣੇ ਘਰ ਵਿੱਚ ਕੈਕਟਸ ਲਿਆਉਂਦਾ ਹੈ ਅਤੇ ਸੋਚਦਾ ਹੈ ਕਿ ਇਸ ਨਾਲ ਘਰ ਸ਼ਾਨਦਾਰ ਦਿਖਾਈ ਦੇਵੇਗਾ, ਤਾਂ ਇਸ ਦੇ ਉਲਟ ਉਸ ਵਿਅਕਤੀ ਦੇ ਘਰ ਵਿੱਚ ਹੋਰ ਵੀ ਨਕਾਰਾਤਮਕਤਾ ਆਉਣ ਲੱਗ ਪੈਂਦੀ ਹੈ। ਕਈ ਵਾਰ ਜੇਕਰ ਸਾਡਾ ਕੋਈ ਦੋਸਤ ਜਾਂ ਰਿਸ਼ਤੇਦਾਰ ਸਾਨੂੰ ਇਹ ਪੌਦਾ ਤੋਹਫੇ ਦੇ ਰੂਪ ਵਿੱਚ ਦਿੰਦਾ ਹੈ ਤਾਂ ਯਾਦ ਰੱਖੋ ਕਿ ਇਹ ਤੁਹਾਡਾ ਦੋਸਤ ਨਹੀਂ ਸਗੋਂ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਕਿਉਂਕਿ ਇਹ ਪੌਦਾ ਤੁਹਾਡੇ ਘਰ ਨੂੰ ਸ਼ਮਸ਼ਾਨ ਘਾਟ ਵਿੱਚ ਬਦਲ ਸਕਦਾ ਹੈ। ਤੁਹਾਡੇ ਘਰ ਵਿੱਚ ਕੁਝ ਵੀ ਨਹੀਂ ਬਚੇਗਾ, ਹੌਲੀ-ਹੌਲੀ ਇਹ ਸਭ ਕੁਝ ਆਪਣੇ ਕਬਜ਼ੇ ਵਿੱਚ ਕਰ ਲਿਆ ਜਾਵੇਗਾ। ਘਰ ਵਿੱਚੋਂ ਹਰ ਤਰ੍ਹਾਂ ਦੇ ਕੰਡੇਦਾਰ ਪੌਦੇ ਨੂੰ ਹੁਣੇ ਬਾਹਰ ਕੱਢ ਦਿਓ, ਨਹੀਂ ਤਾਂ ਤੁਹਾਡੀ ਜ਼ਿੰਦਗੀ ਵਿੱਚ ਇੱਕ ਵੱਡੀ ਸਮੱਸਿਆ ਵੀ ਆ ਸਕਦੀ ਹੈ। ਹੁਣ ਅਸੀਂ ਤੁਹਾਨੂੰ ਇੱਕ ਬਹੁਤ ਵੱਡੇ ਰਾਜ਼ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਤੁਹਾਨੂੰ ਕੋਈ ਹੋਰ ਨਹੀਂ ਦੱਸੇਗਾ। ਵੇਖੋ ਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ ਹੈ, ਮਾਨਸੂਨ ਆ ਗਿਆ ਹੈ। ਕਈ ਵਾਰ ਮੌਸਮ ਬਦਲਦਾ ਹੈ, ਤੇਜ਼ ਧੁੱਪ ਤੇਜ਼ ਬਾਰਿਸ਼ ਵਿੱਚ ਬਦਲ ਜਾਂਦੀ ਹੈ।
ਹੁਣ ਤੱਕ ਤੁਸੀਂ ਛਤਰੀ ਨਹੀਂ ਕੱਢੀ। ਹੁਣ ਮੰਨ ਲਵੋ ਕਿ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਗਏ ਹੋ ਜਾਂ ਤੁਸੀਂ ਕਿਸੇ ਦੋਸਤ ਦੇ ਘਰ ਬੈਠੇ ਹੋ ਜਾਂ ਕਿਸੇ ਜ਼ਰੂਰੀ ਕੰਮ ਲਈ ਕਿਤੇ ਗਏ ਹੋ ਅਤੇ ਅਚਾਨਕ ਹੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋ ਕਿ ਮੀਂਹ ਆਉਣ ਤੋਂ ਕੋਈ ਆਸਾਰ ਨਹੀਂ ਸੀ, ਪਰ ਅਚਾਨਕ ਹੀ ਮੀਂਹ ਪੈਣ ਲੱਗ ਪੈਂਦਾ ਹੈ, ਕਿਉਂਕਿ ਇਹ ਬਰਸਾਤ ਦਾ ਮੌਸਮ ਹੈ, ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਇਸ ਲਈ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਗਲਤੀ ਨਾਲ ਵੀ ਆਪਣੇ ਸਾਹਮਣੇ ਵਾਲੇ ਵਿਅਕਤੀ ਦੀ ਛਤਰੀ ਆਪਣੇ ਘਰ ਨਾ ਲੈ ਕੇ ਜਾਓ। ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਡੇ ਰਿਸ਼ਤੇਦਾਰ ਸਾਨੂੰ ਕਹਿੰਦੇ ਹਨ ਕਿ ਤੁਹਾਨੂੰ ਘਰ ਜਾਣਾ ਹੈ ਤਾਂ ਸਾਡੀ ਛਤਰੀ ਨਾਲ ਲੈ ਜਾਓ। ਹੁਣ ਉਹ ਵਿਅਕਤੀ ਵੀ ਇਹ ਸੋਚਦਾ ਹੈ ਕਿ ਕੱਲ੍ਹ ਨੂੰ ਉਸਨੂੰ ਛਤਰੀ ਵਾਪਸ ਕਰ ਦੇਵਾਂਗਾ, ਹੁਣੇ ਮੈਂ ਲੈ ਜਾਂਦਾ ਹਾਂ, ਅਤੇ ਉਹ ਛਤਰੀ ਲੈ ਕੇ ਆਪਣੇ ਘਰ ਆਉਂਦਾ ਹੈ ਅਤੇ ਇੱਥੋਂ ਕਿਸਮਤ ਬਦਕਿਸਮਤੀ ਵਿੱਚ ਬਦਲਣ ਲੱਗ ਜਾਂਦੀ ਹੈ। ਤੁਸੀਂ ਇਹ ਵੇਖਿਆ ਹੋਵੇਗਾ ਕਿ ਜਦੋਂ ਵੀ ਕੋਈ ਵਿਅਕਤੀ ਮਰਦਾ ਹੈ, ਜਦੋਂ ਵੀ ਕਿਸੇ ਦੇ ਪੁਰਜ ਲਈ ਦਾਨ ਕਰਨਾ ਪੈਂਦਾ ਹੈ, ਤਾਂ ਉਸ ਵਿੱਚ ਕੁਝ ਖਾਸ ਚੀਜ਼ਾਂ ਹੁੰਦੀਆਂ ਹਨ, ਜਿਵੇਂ ਕਿ ਛਤਰੀ, ਚੱਪਲ ਆਦਿ, ਕਿਉਂਕਿ ਇਹ ਚੀਜ਼ਾਂ ਘਰ ਦੀ ਨਕਾਰਾਤਮਕਤਾ ਨੂੰ ਵਧਾਉਂਦੀਆਂ ਹਨ। ਜੇ ਤੁਸੀਂ ਕੋਈ ਵੀ ਚੀਜ਼ ਦਾਨ ਕਰਦੇ ਹੋ ਤਾਂ ਇਹ ਤੁਹਾਡੇ ਲਈ ਫਲਦਾਇਕ ਸਾਬਿਤ ਹੁੰਦੀ ਹੈ। ਹੁਣ ਧਿਆਨ ਨਾਲ ਸੁਣੋ, ਤੁਸੀਂ ਉਸ ਵਿਅਕਤੀ ਦੀ ਛਤਰੀ ਲੈ ਕੇ ਆਪਣੇ ਘਰ ਆਏ ਹੋ। ਤੁਹਾਡਾ ਇਰਾਦਾ ਗਲਤ ਨਹੀਂ ਹੈ, ਤੁਸੀਂ ਸੋਚਿਆ ਹੈ ਕਿ ਮੈਂ ਇਸ ਨੂੰ ਕੱਲ੍ਹ ਵਾਪਸ ਕਰ ਦਿਆਂਗਾ, ਪਰ ਜੇ ਉਹ ਛਤਰੀ ਤੁਹਾਡੇ ਘਰ ਵਿੱਚ ਇੱਕ ਦਿਨ ਵੀ ਰਹਿੰਦੀ ਹੈ ਤਾਂ ਤੁਹਾਡੇ ਵਿਹੜੇ ਵਿੱਚ ਰਹਿੰਦੀ ਹੈ, ਪਾਰਕਿੰਗ ਵਿੱਚ ਰਹਿੰਦੀ ਹੈ, ਤਾਂ ਇਹ ਤਬਾਹੀ ਤੋਂ ਇਲਾਵਾ ਕੁਝ ਵੀ ਨਹੀਂ ਲਿਆਉਣ ਵਾਲੀ, ਕਿਉਂਕਿ ਉਹ ਛਤਰੀ ਉਸ ਘਰ ਵਿੱਚ ਨਕਾਰਾਤਮਕਤਾ ਨੂੰ ਸੋਖ ਲੈਂਦੀ ਹੈ, ਜਿਸ ਦੇ ਭਾਰ ਵਿੱਚ ਇਹ ਹੈ ਕਿ ਉਸ ਘਰ ਦੀ ਮੌਤ, ਉਸ ਘਰ ਦਾ ਕਾਲਾ ਜਾਦੂ, ਬੁਰੀ ਨਜ਼ਰ। ਇਹ ਛਤਰੀ ਦਾ ਸੁਭਾਅ ਹੈ ਕਿ ਇਹ ਪ੍ਰਭਾਵ ਨੂੰ ਸੋਖ ਲੈਂਦੀ ਹੈ, ਪਰ ਸਿਰਫ ਅਤੇ ਸਿਰਫ ਉਸ ਮਾਲਕ ਦਾ ਜਿਸਦੀ ਛਤਰੀ ਹੈ। ਹੁਣ ਤੁਸੀਂ ਉਹ ਛਤਰੀ ਆਪਣੇ ਘਰ ਲੈ ਆਏ ਹੋ, ਇਸ ਲਈ ਉਸਨੇ ਉਸ ਘਰ ਵਿੱਚ ਜੋ ਵੀ ਨਕਾਰਾਤਮਕਤਾ ਨੂੰ ਸੋਖ ਲਿਆ ਹੈ, ਉਹ ਇਸ ਨੂੰ ਤੁਹਾਡੇ ਘਰ ਵਿੱਚ ਪਾਉਣਾ ਸ਼ੁਰੂ ਕਰ ਦੇਵੇਗੀ। ਸਰਲ ਸ਼ਬਦਾਂ ਵਿੱਚ ਕਿਸੇ ਹੋਰ ਦੀਆਂ ਮੁਸੀਬਤਾਂ ਤੁਹਾਡੇ ਘਰ ਆਉਣ ਲੱਗ ਜਾਣਗੀਆਂ। ਚੱਪਲਾਂ ਦੇ ਮਾਮਲੇ ਵਿੱਚ ਵੀ ਕਈ ਵਾਰ ਇਹੀ ਗੱਲ ਹੁੰਦੀ ਹੈ। ਤੁਸੀਂ ਕਿਸੇ ਰਿਸ਼ਤੇਦਾਰ ਜਾਂ ਫਿਰ ਦੋਸਤ ਦੇ ਘਰ ਗਏ ਅਤੇ ਉੱਥੇ ਅਚਾਨਕ ਹੀ ਕਿਸੇ ਕਾਰਨ ਕਰਕੇ ਤੁਹਾਡੀਆਂ ਚੱਪਲਾਂ ਟੁੱਟ ਗਈਆਂ। ਹੁਣ ਉੱਥੇ ਵਾਲਾ ਵਿਅਕਤੀ ਇਹ ਸਭ ਵੇਖਦਾ ਹੈ ਅਤੇ ਸੋਚਦਾ ਹੈ ਕਿ ਤੁਸੀਂ ਨੰਗੇ ਪੈਰ ਘਰ ਕਿਵੇਂ ਜਾਓਗੇ। ਤੁਸੀਂ ਵੀ ਇਹੀ ਸੋਚਦੇ ਹੋ, ਤਾਂ ਉਹ ਤੁਹਾਨੂੰ ਆਪਣੀਆਂ ਚੱਪਲਾਂ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਤੁਸੀਂ ਹੁਣ ਸਾਡੀਆਂ ਚੱਪਲਾਂ ਪਾ ਕੇ ਘਰ ਜਾ ਸਕਦੇ ਹੋ, ਅਤੇ ਤੁਸੀਂ ਇਹ ਵੀ ਸੋਚਦੇ ਹੋ ਕਿ ਇਸ ਵਿੱਚ ਗਲਤ ਵੀ ਕੀ ਹੈ, ਕੱਲ੍ਹ ਮੈਂ ਉਸਨੂੰ ਉਸਦੀ ਚੱਪਲ ਵਾਪਸ ਕਰ ਦਿਆਂਗਾ। ਪਰ ਬੁਰੀ ਗੱਲ ਇਹ ਹੈ ਕਿ ਇੱਥੇ ਤੁਹਾਨੂੰ ਸਾਵਧਾਨ ਰਹਿਣਾ ਪਵੇਗਾ। ਇਹ ਸੰਭਵ ਹੈ ਕਿ ਉਹ ਵਿਅਕਤੀ ਚੰਗਾ ਹੋਵੇ, ਉਹ ਤੁਹਾਡੀ ਭਲਾਈ ਬਾਰੇ ਵੀ ਸੋਚ ਰਿਹਾ ਹੋਵੇ। ਉਸਨੇ ਤੁਹਾਨੂੰ ਛਤਰੀ ਦੇ ਕੇ ਚੰਗਾ ਕੀਤਾ, ਉਸਨੇ ਤੁਹਾਨੂੰ ਚੱਪਲਾਂ ਵੇਖ ਕੇ ਚੰਗਾ ਕੀਤਾ, ਪਰ ਤੁਹਾਨੂੰ ਅਤੇ ਉਸਨੂੰ ਇਹ ਨਹੀਂ ਪਤਾ ਸੀ ਕਿ ਇਹ ਸਾਰੀਆਂ ਚੀਜ਼ਾਂ ਘਰ ਦੇ ਵਾਸਤੂ ਸ਼ਾਸਤਰ ਨਾਲ ਜੁੜੀਆਂ ਹੁੰਦੀਆਂ ਹਨ।
ਅਤੇ ਵਾਸਤੂ ਸ਼ਾਸਤਰ ਵਿੱਚ ਇਸ ਦੇ ਪਿੱਛੇ ਇੱਕ ਬਹੁਤ ਵੱਡਾ ਸ਼ੁਭ ਅਤੇ ਅਸ਼ੁਭ ਪ੍ਰਭਾਵ ਵੀ ਪੈਦਾ ਕਰਦਾ ਹੈ। ਜਦੋਂ ਉਹ ਚੱਪਲ ਤੁਹਾਡੇ ਕੋਲ ਆਉਂਦੀ ਹੈ ਤਾਂ ਉਸਦੇ ਘਰ ਦੀ ਸਾਰੀ ਹੀ ਗਰੀਬੀ ਤੁਹਾਡੇ ਘਰ ਆ ਜਾਵੇਗੀ। ਕੁੱਲ ਮਿਲਾ ਕੇ ਉਹ ਵਿਅਕਤੀ ਅੱਗੇ ਵਧੇਗਾ ਅਤੇ ਤੁਸੀਂ ਪਿੱਛੇ ਚਲੇ ਜਾਓਗੇ। ਹੁਣ ਮੰਨ ਲਵੋ ਕਿ ਤੁਸੀਂ ਉਸ ਤੋਂ ਛਤਰੀ ਲੈਂਦੇ ਹੋ, 2-3 ਦਿਨਾਂ ਤੱਕ ਭਿਆਨਕ ਹੜ੍ਹ ਆ ਜਾਂਦਾ ਹੈ। ਜੇ ਤੁਸੀਂ ਉਸ ਨੂੰ ਛਤਰੀ ਨਹੀਂ ਦੇ ਸਕੇ ਤਾਂ 1 ਜਾਂ 2-3 ਦਿਨਾਂ ਲਈ ਤੁਸੀਂ ਆਪਣੇ ਕੰਮ ਵਿੱਚ ਰੁੱਝ ਜਾਂਦੇ ਹੋ ਅਤੇ ਫਿਰ ਤੁਸੀਂ ਉਸ ਨੂੰ ਛਤਰੀ ਦੇਣਾ ਵੀ ਭੁੱਲ ਜਾਂਦੇ ਹੋ। ਤੁਸੀਂ ਚੱਪਲਾਂ ਵਾਪਸ ਕਰਨਾ ਵੀ ਭੁੱਲ ਜਾਂਦੇ ਹੋ ਅਤੇ ਫਿਰ ਅਸਲ ਖੇਡ ਸ਼ੁਰੂ ਹੁੰਦੀ ਹੈ। ਹੌਲੀ-ਹੌਲੀ ਕਾਰੋਬਾਰ ਪ੍ਰਭਾਵਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਹੌਲੀ-ਹੌਲੀ ਪਰਿਵਾਰ ਦੀ ਏਕਤਾ ਪ੍ਰਭਾਵਿਤ ਹੋਣੀ ਸ਼ੁਰੂ ਹੋ ਜਾਂਦੀ ਹੈ। ਚਿੜਚਿੜਾਪਨ ਸ਼ੁਰੂ ਹੋ ਜਾਂਦਾ ਹੈ, ਸਿਹਤ ਵਿਗੜਨ ਲੱਗ ਜਾਂਦੀ ਹੈ। ਜਦੋਂ ਹੌਲੀ-ਹੌਲੀ ਸਮੱਸਿਆ ਇੰਨੀਆਂ ਹੋਣ ਲੱਗ ਜਾਂਦੀਆਂ ਹਨ ਕਿ ਡਰ ਵੱਧ ਜਾਂਦਾ ਹੈ। ਤੁਸੀਂ ਸੋਚਦੇ ਹੋ ਕਿ ਅਚਾਨਕ ਇਹ ਕਿਵੇਂ ਹੋ ਗਿਆ, ਫਿਰ ਤੁਸੀਂ ਚਿੰਤਿਤ ਹੋ ਜਾਂਦੇ ਹੋ। ਪਰਿਵਾਰ ਦੇ ਮੈਂਬਰ ਸੋਚਦੇ ਹਨ ਕਿ ਕਿਸੇ ਨੇ ਸਾਡੇ 'ਤੇ ਜ਼ਰੂਰ ਬੁਰੀ ਨਜ਼ਰ ਪਾਈ ਹੈ, ਕਿਸੇ ਨੇ ਸਾਡੇ ਨਾਲ ਕੁਝ ਕੀਤਾ ਹੈ। ਤੁਸੀਂ ਜੋਤਸ਼ੀ ਕੋਲ ਜਾਂਦੇ ਹੋ, ਤਾਂਤਰਿਕ ਬਾਬਿਆਂ ਕੋਲ ਜਾਂਦੇ ਹੋ, ਉਹ ਤੁਹਾਨੂੰ ਮੂਰਖ ਬਣਾਉਂਦੇ ਹਨ ਅਤੇ ਬਹੁਤ ਸਾਰਾ ਪੈਸਾ ਲੁੱਟਦੇ ਹਨ, ਪਰ ਕੋਈ ਗੱਲ ਨਹੀਂ ਮਿਲਦਾ। ਬਹੁਤ ਗਿਆਨ ਤੋਂ ਬਾਅਦ ਪਰਮਾਤਮਾ ਨੇ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਇਸ ਗੱਲ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਪਿੱਛੇ ਮੁੜ ਕੇ ਨਹੀਂ ਵੇਖਣਾ ਪਵੇਗਾ। ਕਿਸੇ ਦੀਆਂ ਚੱਪਲਾਂ ਆਪਣੇ ਘਰ ਨਾ ਲਿਆਓ। ਜੇਕਰ ਕਿਸੇ ਹੋਰ ਦੀਆਂ ਚੱਪਲਾਂ ਘਰ ਵਿੱਚ ਪਈਆਂ ਹਨ ਤਾਂ ਉਹਨਾਂ ਨੂੰ ਬਾਹਰ ਸੁੱਟ ਦਿਓ। ਕਿਸੇ ਹੋਰ ਦੀ ਛਤਰੀ ਤੁਹਾਡੇ ਘਰ ਵਿੱਚ ਨਹੀਂ ਹੋਣੀ ਚਾਹੀਦੀ। ਤੁਰੰਤ ਉਸ ਵਿਅਕਤੀ ਕੋਲ ਵਾਪਸ ਦੇ ਆਓ। ਜਦੋਂ ਵੀ ਤੁਸੀਂ ਘਰੋਂ ਵਾਪਸ ਜਾਓ, ਬਰਸਾਤ ਦਾ ਮੌਸਮ ਹੈ, ਆਪਣੀ ਛਤਰੀ ਲੈ ਕੇ ਜਾਓ। ਲੋਕ ਇਸ ਗੱਲ ਦਾ ਬਹੁਤ ਧਿਆਨ ਰੱਖਦੇ ਹਨ, ਪਰ ਵੀਡੀਓ ਹੁਣ ਹੋਰ ਵੀ ਗੰਭੀਰ ਹੋਣ ਵਾਲੀ ਹੈ, ਕਿਉਂਕਿ ਅਸੀਂ ਤੁਹਾਨੂੰ ਦੋ ਹੋਰ ਚੀਜ਼ਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਪੂਰੀ ਗਰੰਟੀ ਨਾਲ ਤੁਹਾਡੇ ਘਰ ਵਿੱਚ ਪਈਆਂ ਹਨ ਅਤੇ ਜੇਕਰ ਇਹ ਚੀਜ਼ਾਂ ਤੁਹਾਡੇ ਘਰ ਵਿੱਚ ਹਨ ਤਾਂ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕੋਗੇ। ਤੁਸੀਂ ਕਦੇ ਵੀ ਵਾਰ-ਵਾਰ ਪੈਸਾ ਨਹੀਂ ਕਮਾ ਸਕੋਗੇ ਅਤੇ ਅਜਿਹੇ ਖਰਚੇ ਆਉਣਗੇ ਕਿ ਪੈਸਾ ਹੱਥੋਂ ਖਿਸਕ ਜਾਵੇਗਾ। ਕਿ ਤੁਹਾਡੀ ਜ਼ਿੰਦਗੀ ਵਿੱਚ ਵਾਰ-ਵਾਰ ਅਜਿਹਾ ਹੋ ਰਿਹਾ ਹੈ ਕਿ ਤੁਸੀਂ ਬਹੁਤ ਪੈਸੇ ਕਮਾ ਰਹੇ ਹੋ ਪਰ ਬਚਦਾ ਕੁਝ ਨਹੀਂ। ਜੇਕਰ ਪੈਸਾ ਤੁਹਾਡੇ ਹੱਥ ਵਿੱਚ ਨਹੀਂ ਰਹਿ ਰਿਹਾ ਤਾਂ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਗੁਰੂ ਜੀ ਹੁਣ ਤੁਹਾਨੂੰ ਇਹਨਾਂ ਦੋ ਚੀਜ਼ਾਂ ਰਾਹੀਂ ਦੱਸਣਗੇ। ਇਹਨਾਂ ਚੀਜ਼ਾਂ ਨੂੰ ਆਪਣੇ ਘਰੋਂ ਕੱਢਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਪਛਤਾਉਂਦੇ ਰਹਿ ਜਾਓਗੇ ਅਤੇ ਘਰ ਵਿੱਚ ਕੁਝ ਵੀ ਨਹੀਂ ਬਚੇਗਾ। ਤੁਸੀਂ ਪੈਸੇ ਨਹੀਂ ਬਚਾ ਸਕੋਗੇ, ਹਸਪਤਾਲ ਦੇ ਵੱਖ-ਵੱਖ ਖਰਚੇ ਹੋਣਗੇ ਅਤੇ ਤੁਹਾਡੀ ਜੇਬ ਵੀ ਖਾਲੀ ਹੁੰਦੀ ਰਹੇਗੀ। ਹਿੰਦੂ ਧਰਮ ਵਿੱਚ ਭੋਜਨ ਨੂੰ ਬਹੁਤ ਸਤਿਕਾਰ ਨਾਲ ਵੇਖਿਆ ਜਾਂਦਾ ਹੈ। ਜਦੋਂ ਵੀ ਕੋਈ ਖਾਣਾ ਖਾਣ ਬੈਠਦਾ ਹੈ ਤਾਂ ਉਹ ਦੂਜਿਆਂ ਦਾ ਸਵਾਗਤ ਜ਼ਰੂਰ ਕਰਦਾ ਹੈ ਅਤੇ ਦੇਵਤਿਆਂ ਨੂੰ ਮੱਥਾ ਵੀ ਟੇਕਦਾ ਹੈ ਅਤੇ ਸਾਰਿਆਂ ਦਾ ਇੱਕੋ ਹੀ ਉਦੇਸ਼ ਹੁੰਦਾ ਹੈ ਕਿ ਸਾਡੀ ਥਾਲੀ ਵਿੱਚ ਕੋਈ ਵੀ ਖਾਣਾ ਬਚਿਆ ਨਾ ਰਹੇ ਅਤੇ ਅਸੀਂ ਆਪਣੀ ਥਾਲੀ ਨੂੰ ਸਾਫ਼ ਰੱਖਣ ਦਾ ਬਹੁਤ ਧਿਆਨ ਰੱਖਦੇ ਹਾਂ। ਪਰ ਕੀ ਤੁਸੀਂ ਕਦੇ ਘਰ ਦੇ ਫਰਿੱਜ ਵਿੱਚ ਦੇਖਿਆ ਹੈ ਕਿ ਤੁਸੀਂ ਕਦੇ ਰਸੋਈ ਵਿੱਚ ਵੇਖਿਆ ਹੈ ਕਿ ਕੀ ਕੀ ਉੱਥੇ ਕੋਈ ਖਾਣ ਪੀਣ ਵਾਲੀ ਚੀਜ਼ ਪਈ ਹੈ ਜਿਸ 'ਤੇ ਉੱਲੀ, ਫਫੂੰਦ ਜਾਂ ਕੀੜੇ ਲੱਗੇ ਹੋਏ ਹਨ ਅਤੇ ਉਹ ਚੀਜ਼ ਤੁਹਾਡੇ ਫਰਿੱਜ ਦੇ ਪਿੱਛੇ ਕਿਤੇ ਪਈ ਹੈ। ਇਹ ਮੁੱਖ ਤੌਰ 'ਤੇ ਫਰਿੱਜ ਦੇ ਅੰਦਰ ਸਟੋਰ ਕੀਤੀ ਜਾਂਦੀ ਹੈ। ਇਹ ਗੈਸ ਸਟੈਂਡ ਦੇ ਹੇਠਾਂ ਪਈ ਹੋ ਸਕਦੀ ਹੈ ਜਾਂ ਫਿਰ ਫਰਨੀਚਰ ਵਿੱਚ ਕਿਤੇ ਵੀ ਰੱਖੀ ਹੋਈ ਹੈ, ਭਾਵੇਂ ਉਹ ਮਿਠਾਈ ਹੋਵੇ, ਸਬਜ਼ੀ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਪਰ ਤੁਹਾਡੀ ਰਸੋਈ ਵਿੱਚ ਕਿਸੇ ਵੀ ਖਾਣ ਪੀਣ ਵਾਲੀ ਚੀਜ਼ 'ਤੇ ਉੱਲੀ ਨਹੀਂ ਹੋਣੀ ਚਾਹੀਦੀ, ਯਾਨੀ ਉਹ ਚੀਜ਼ ਖਰਾਬ ਨਹੀਂ ਹੋਣੀ ਚਾਹੀਦੀ। ਜੇਕਰ ਉਹ ਚੀਜ਼ ਖਰਾਬ ਹੋ ਜਾਂਦੀ ਹੈ ਤਾਂ ਉਸ ਨੂੰ ਸਹੀ ਸਮੇਂ 'ਤੇ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਧਿਆਨ ਨਹੀਂ ਦਿੱਤਾ ਤਾਂ ਕੁਝ ਲੰਮੇ ਸਮੇਂ ਤੋਂ ਫਰਿੱਜ ਦੇ ਅੰਦਰ ਪਿਆ ਹੋ ਸਕਦਾ ਹੈ ਅਤੇ ਉਸਦੇ ਉੱਲੀ ਬਣ ਗਈ ਹੈ, ਇਸ ਦੀ ਹਾਲਤ ਖਰਾਬ ਹੋ ਗਈ ਹੈ, ਪਰ ਤੁਸੀਂ ਧਿਆਨ ਨਹੀਂ ਦਿੱਤਾ ਤਾਂ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਨੂੰ ਸਫਾਈ ਦੀ ਆਦਤ ਵੀ ਨਹੀਂ ਹੁੰਦੀ, ਘਰ ਵਿੱਚ ਇਸ ਤਰ੍ਹਾਂ ਹੀ ਪਿਆ ਰਹਿੰਦਾ ਹੈ, ਉਹ ਪਰਵਾਹ ਨਹੀਂ ਕਰਦੇ। ਫਰਿੱਜ ਨੂੰ ਲੰਮੇ ਸਮੇਂ ਤੋਂ ਨਹੀਂ ਧੋਤਾ ਗਿਆ, ਉਹ ਪਰਵਾਹ ਹੀ ਨਹੀਂ ਕਰਦੇ। ਰਸੋਈ ਊਰਜਾ ਦਾ ਕੇਂਦਰ ਹੁੰਦਾ ਹੈ ਜਿੱਥੇ ਮਾਂ ਅੰਨਪੂਰਨਾ ਵਾਸ ਕਰਦੀ ਹੈ। ਜੋ ਔਰਤ ਇਸ ਰਸੋਈ ਨੂੰ ਸਾਫ਼ ਨਹੀਂ ਕਰਦੀ ਉਸ ਨੂੰ ਬਹੁਤ ਬਦਕਿਸਮਤ ਵੀ ਮੰਨਿਆ ਜਾਂਦਾ ਹੈ ਜਾਂ ਫਿਰ ਦੂਜੇ ਸ਼ਬਦਾਂ ਵਿੱਚ ਕਮਜ਼ੋਰ ਵੀ ਮੰਨਿਆ ਜਾਂਦਾ ਹੈ ਅਤੇ ਅਜਿਹੀ ਔਰਤ ਕਦੇ ਵੀ ਆਪਣੇ ਪਤੀ ਨੂੰ ਤਰੱਕੀ ਨਹੀਂ ਦੇ ਸਕਦੀ। ਅਜਿਹੀ ਔਰਤ ਆਪਣੇ ਪਤੀ ਲਈ ਕਦੇ ਵੀ ਬਦਕਿਸਮਤ ਸਾਬਿਤ ਨਹੀਂ ਹੁੰਦੀ। ਇਸ ਲਈ ਤੁਹਾਨੂੰ ਆਪਣੀ ਰਸੋਈ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਬਹੁਤ ਸਾਰੇ ਗੰਦੇ ਭਾਂਡੇ ਵੀ ਨਹੀਂ ਰੱਖਣੇ ਚਾਹੀਦੇ, ਅਜਿਹਾ ਕੁਝ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਗਰੀਬੀ ਅਤੇ ਦੁੱਖ ਵੱਧਦੇ ਰਹਿਣਗੇ। ਕੁਝ ਲੋਕ ਅਜਿਹੇ ਵੀ ਹੁੰਦੇ ਹਨ ਜੋ ਸਮੇਂ ਸਿਰ ਆਪਣੇ ਕੱਪੜੇ ਨਹੀਂ ਠੀਕ ਕਰਦੇ ਅਤੇ 1 ਜਾਂ 2 ਦਿਨ ਬੀਤ ਜਾਂਦੇ ਹਨ, ਪੁਰਾਣੇ ਭਾਂਡੇ ਰਸੋਈ ਵਿੱਚ ਇੰਝ ਹੀ ਪਏ ਰਹਿੰਦੇ ਹਨ। ਅਸੀਂ ਤੁਹਾਨੂੰ ਦੱਸਿਆ ਸੀ ਕਿ ਮਾਂ ਅੰਨਪੂਰਨਾ ਰਸੋਈ ਵਿੱਚ ਨਿਵਾਸ ਕਰਦੀ ਹੈ। ਤੁਸੀਂ ਆਪਣੇ ਘਰ ਨੂੰ ਪੂਜਾ ਸਥਾਨ ਜਾਂ ਫਿਰ ਸ਼ਮਸ਼ਾਨ ਘਾਟ ਬਣਾਉਣਾ ਚਾਹੋਗੇ ਜਾਂ ਤੁਹਾਡੇ ਹੱਥ ਵਿੱਚ ਹੈ, ਪਰ ਤੁਹਾਡੀ ਰਸੋਈ ਵਿੱਚ ਕੋਈ ਵੀ ਮਾੜੀ ਚੀਜ਼ ਨਹੀਂ ਹੋਣੀ ਚਾਹੀਦੀ। ਉੱਲੀ ਲੱਗੀ ਹੋਈ ਕੋਈ ਚੀਜ਼ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹ ਤੁਹਾਡੇ ਘਰ ਨੂੰ ਬਦਕਿਸਮਤੀ ਵੱਲ ਖਿੱਚੇਗੀ। ਤੁਸੀਂ ਸੋਚ ਸਕਦੇ ਹੋ ਕਿ ਕਾਰੋਬਾਰ ਵਿੱਚ ਆਰਡਰ ਰੱਦ ਹੋ ਗਿਆ ਹੈ, ਨੌਕਰੀ ਵਿੱਚ ਗਲਤ ਤਬਾਦਲਾ ਹੋ ਗਿਆ ਹੈ ਜਾਂ ਨੌਕਰੀ ਵਿੱਚ ਡਿੱਗ ਪਿਆ ਹਾਂ। ਜੇਕਰ ਤੁਹਾਡੀ ਸਿਹਤ ਬਾਰ-ਬਾਰ ਵਿਗੜ ਰਹੀ ਹੈ ਤਾਂ ਸਭ ਤੋਂ ਵੱਡਾ ਕਾਰਨ ਰਸੋਈ ਵੀ ਹੋ ਸਕਦੀ ਹੈ। ਤੁਹਾਨੂੰ ਥੋੜ੍ਹਾ ਸਾਵਧਾਨ ਅਤੇ ਸਚੇਤ ਰਹਿਣਾ ਪੜੇਗਾ। ਕਈ ਵਾਰ ਅਸੀਂ ਪਰਮਾਤਮਾ ਦੇ ਪ੍ਰਤੀ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੇ ਹਾਂ। ਅਸੀਂ ਬਾਜ਼ਾਰ ਤੋਂ ਆਪਣੇ ਪਰਮਾਤਮਾ ਲਈ ਮਾਲਾ ਖਰੀਦ ਕੇ ਲਿਆਉਂਦੇ ਹਾਂ, ਅਸੀਂ ਫੁੱਲ ਖਰੀਦਦੇ ਹਾਂ, ਤੁਸੀਂ ਵੀ ਲਿਆਉਂਦੇ ਹੋਵੋਗੇ, ਪਰ ਕੀ ਤੁਸੀਂ ਕਦੇ ਆਪਣੇ ਸੁਪਨਿਆਂ ਵਿੱਚ ਸੋਚਿਆ ਹੈ ਕਿ ਇਹ ਮਾਲਾ ਜੋ ਤੁਸੀਂ ਬਹੁਤ ਖੁਸ਼ੀ ਨਾਲ ਲਿਆਂਦੀ ਹੈ, ਤੁਹਾਡੇ ਘਰ ਵਿੱਚ ਬਰਬਾਦੀ ਵੀ ਲਿਆ ਰਹੀ ਹੈ?
ਗੁਰੂ ਜੀ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਣ ਜਾ ਰਹੇ ਹਨ। ਜੇ ਤੁਸੀਂ ਇਹ ਸੁਣੋਗੇ ਤਾਂ ਅਜਿਹੀ ਪੂਜਾ ਨਾਲ ਤੁਹਾਡਾ ਘਰ ਬਰਬਾਦ ਨਹੀਂ ਹੋਵੇਗਾ। ਤੁਸੀਂ ਆਪਣੇ ਮਨ ਵਿੱਚ ਸੋਚ ਰਹੇ ਹੋਵੋਗੇ ਕਿ ਸਾਡੇ ਘਰ ਦਾ ਮੰਦਰ ਸਾਨੂੰ ਕਿਵੇਂ ਬਰਬਾਦ ਕਰ ਰਿਹਾ ਹੈ। ਅਸੀਂ ਮੰਦਰ ਵਿੱਚ ਪੂਜਾ ਕਰਦੇ ਹਾਂ, ਅਸੀਂ ਮੰਦਰ ਵਿੱਚ ਭਗਵਾਨ ਦੀ ਸੇਵਾ ਵੀ ਕਰਦੇ ਹਾਂ, ਫਿਰ ਸਾਨੂੰ ਸ਼ਰਾਪ ਕਿਉਂ ਦਿੱਤਾ ਜਾ ਰਿਹਾ ਹੈ? ਉਹ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ। ਤੁਸੀਂ ਪੂਜਾ ਲਈ ਬਾਜ਼ਾਰ ਤੋਂ ਮਾਲਾ ਜਾਂ ਫਿਰ ਫੁੱਲ ਲਿਆਏ ਹੋ ਅਤੇ ਤੁਸੀਂ ਪ੍ਰਭੂ ਨੂੰ ਬਹੁਤ ਵਧੀਆ ਢੰਗ ਨਾਲ ਸਜਾਇਆ, ਪਰ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਪ੍ਰਭੂ ਨੂੰ ਫੁੱਲਾਂ ਨਾਲ ਸਜਾਉਣ ਤੋਂ ਬਾਅਦ ਉਹ ਇੱਕ ਦਿਨ, 2 ਦਿਨ ਜਾਂ 3 ਦਿਨ ਉੱਥੇ ਬਾਸੀ ਫੁੱਲ ਨਹੀਂ ਕੱਢਦੇ, ਉਹ ਫੁੱਲ ਉੱਥੇ ਹੀ ਸੁੱਕ ਜਾਂਦੇ ਹਨ। ਇੱਥੋਂ ਤੱਕ ਕਿ ਉਹ ਪ੍ਰਭੂ ਦੀ ਤਸਵੀਰ 'ਤੇ ਜੋ ਮਾਲਾ ਪਾਉਂਦੇ ਹਨ, ਉਹ 2-3 ਦਿਨ ਜਾਂ ਕਈ ਦਿਨਾਂ ਤੱਕ ਉਸੇ ਤਸਵੀਰ 'ਤੇ ਹੀ ਲਟਕਦੀ ਰਹਿੰਦੀ ਹੈ। ਭਾਵੇਂ ਫੁੱਲ ਪੂਰੀ ਤਰ੍ਹਾਂ ਸੁੱਕ ਗਏ ਹੋਣ, ਫਿਰ ਵੀ ਉਹਨਾਂ ਕੋਲ ਉੱਥੇ ਬਾਸੀ ਫੁੱਲਾਂ ਨੂੰ ਸਾਫ਼ ਕਰਨ ਜਾਂ ਪ੍ਰਭੂ ਦੀ ਤਸਵੀਰ ਤੋਂ ਸੁੱਕੀ ਮਾਲਾ ਹਟਾਉਣ ਲਈ ਸਮਾਂ ਨਹੀਂ ਹੁੰਦਾ। ਅਜਿਹੇ ਬਹੁਤ ਸਾਰੇ ਘਰ ਹੋਣਗੇ। ਤੁਸੀਂ ਵੀ ਇਹ ਜਾਣਦੇ ਹੋ ਕਿ ਗੁਰੂ ਜੀ ਤੁਹਾਨੂੰ ਇਹ ਗੱਲ ਦੱਸ ਰਹੇ ਹਨ, ਇਸ ਲਈ ਤੁਸੀਂ ਇਹ ਵੀ ਜਾਣੋਗੇ ਕਿ ਹਾਂ, ਸਾਡੇ ਘਰ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ। ਪਰ ਇਹ ਗੱਲ ਇੱਕ ਵੱਡੀ ਸਮੱਸਿਆ ਵੀ ਪੈਦਾ ਕਰ ਸਕਦੀ ਹੈ। ਵਾਸਤੂ ਸ਼ਾਸਤਰ ਵਿੱਚ ਸਰਲ ਸ਼ਬਦਾਂ ਵਿੱਚ ਕਿਹਾ ਗਿਆ ਹੈ ਕਿ ਜਦੋਂ ਵੀ ਤੁਸੀਂ ਪ੍ਰਭੂ ਨੂੰ ਫੁੱਲ ਚੜਾਉਂਦੇ ਹੋ, ਜਿਵੇਂ ਹੀ ਉਹ ਫੁੱਲ ਸੁੱਕ ਜਾਂਦੇ ਹਨ, ਉਹਨਾਂ ਫੁੱਲਾਂ ਨੂੰ ਦੁਬਾਰਾ ਇਕੱਠਾ ਕਰਨਾ ਅਤੇ ਉਹਨਾਂ ਨੂੰ ਸਹੀ ਜਗ੍ਹਾ 'ਤੇ ਵਿਸਰਜਿਤ ਕਰ ਦੇਣਾ ਚਾਹੀਦਾ ਹੈ। ਪਰ ਤੁਸੀਂ ਕਿਹੜੀ ਗਲਤੀ ਕਰਦੇ ਹੋ ਜੋ ਉਹਨਾਂ ਫੁੱਲਾਂ ਨੂੰ ਚੁੱਕਦੇ ਸਮੇਂ ਉੱਥੇ ਹੀ ਪਏ ਰਹਿਣ ਦਿੰਦੇ ਹੋ? ਜੇਕਰ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਚੁੱਕਦੇ ਹੋ ਕਿ 2 ਜਾਂ 3 ਫੁੱਲ ਝੂਠੇ ਨਿਕਲਣ ਜਾਂ ਕਿਸੇ ਤਸਵੀਰ 'ਤੇ ਲੱਗੇ ਫੁੱਲ ਸੁੱਕ ਗਏ ਹੋਣ ਪਰ ਮਾਲਾ ਲਟਕ ਗਈ ਹੋਵੇ, ਤਾਂ ਜਿੱਥੇ ਅਸੀਸਾਂ ਵਰਾਉਣਗੀਆਂ, ਉਹੀ ਅਸੀਸਾਂ ਬਦਕਿਸਮਤੀ ਵਿੱਚ ਬਦਲ ਜਾਂਦੀਆਂ ਹਨ। ਮੈਂ ਤੁਹਾਨੂੰ ਇਸ ਵੱਲ ਵੀ ਇਸ਼ਾਰਾ ਕਰ ਰਹੀ ਹਾਂ, ਮੈਂ ਤੁਹਾਨੂੰ ਚੇਤਾਵਨੀ ਦੇ ਰਹੀ ਹਾਂ। ਤੁਸੀਂ ਦੇਖਭਾਲ ਕਰਨਾ ਚਾਹੁੰਦੇ ਹੋ ਜਾਂ ਨਹੀਂ, ਇਹ ਤੁਹਾਡੇ ਹੱਥ ਵਿੱਚ ਹੈ। ਮੈਂ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣਾ ਚਾਹੁੰਦੀ ਹਾਂ, ਧਿਆਨ ਨਾਲ ਸੁਣੋ। ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਹਸਪਤਾਲ ਵਿੱਚ ਇੱਕ ਵੀ ਰੁਪਇਆ ਖਰਚ ਨਹੀਂ ਕਰਨਾ ਪਵੇਗਾ। ਬਹੁਤ ਸਾਰੇ ਲੋਕ ਜੋ ਇਸ ਵੀਡੀਓ ਨੂੰ ਵੇਖ ਰਹੇ ਹਨ, ਉਹ ਆਪਣੇ ਹਸਪਤਾਲ ਦੇ ਖਰਚਿਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋਣਗੇ। ਉਹਨਾਂ ਨੂੰ ਸਿਰਫ ਇੱਕ ਕੰਮ ਕਰਨਾ ਪਵੇਗਾ। ਅਸੀਂ ਹਰ ਮਹੀਨੇ ਜੋ ਵੀ ਕਮਾਉਂਦੇ ਹਾਂ, ਉਹ ਦਵਾਈਆਂ 'ਤੇ ਖਰਚ ਹੁੰਦਾ ਹੈ। ਅਸੀਂ ਹਸਪਤਾਲ 'ਤੇ ਬਿੱਲ ਵੀ ਭਰਦੇ ਹਾਂ। ਬਿਮਾਰੀ ਨਹੀਂ ਰੁਕ ਰਹੀ। ਅੱਜ ਕੱਲ੍ਹ ਇੱਕ ਦੂਜੇ ਦੀ ਸਿਹਤ ਬਹੁਤ ਖਰਾਬ ਰਹਿੰਦੀ ਹੈ। ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਸੀਂ ਇਹ ਗਲਤੀ ਕਿਉਂ ਕਰ ਰਹੇ ਹੋ? ਮੈਂ ਤੁਹਾਨੂੰ ਇੱਕ ਬਹੁਤ ਹੀ ਸਾਵਧਾਨ ਅਤੇ ਆਮ ਗਲਤੀ ਬਾਰੇ ਦੱਸਣ ਜਾ ਰਹੀ ਹਾਂ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਘਰ ਤੋਂ ਕੱਢ ਦਿੰਦੇ ਹੋ ਤਾਂ ਕੰਮ ਹੋ ਜਾਵੇਗਾ, ਨਹੀਂ ਤਾਂ ਪੈਸੇ ਐਸੇ ਤਰ੍ਹਾਂ ਹੀ ਹਸਪਤਾਲ ਵਿੱਚ ਜਾਂਦੇ ਰਹਿਣਗੇ। ਕਈ ਵਾਰ ਅਸੀਂ ਆਪਣੇ ਸਿਰ ਦਰਦ ਲਈ ਬਾਜ਼ਾਰ ਤੋਂ ਦਵਾਈਆਂ ਚਾਹੁੰਦੇ ਰਹਿੰਦੇ ਹਨ। ਕਈ ਵਾਰ ਜੇਕਰ ਘਰ ਵਿੱਚ ਕਿਸੇ ਨੂੰ ਵੀ ਆਮ ਜ਼ੁਕਾਮ ਵੀ ਹੋ ਜਾਂਦਾ ਹੈ ਤਾਂ ਅਸੀਂ ਦਵਾਈਆਂ ਲਿਆਉਂਦੇ ਹਾਂ। ਇਸ ਦਾ ਮਤਲਬ ਇਹ ਹੈ ਕਿ ਦਵਾਈਆਂ ਘਰ ਆਉਂਦੀਆਂ ਰਹਿਣਗੀਆਂ। ਕਿਸੇ ਨਾ ਕਿਸੇ ਕਾਰਨ ਕਰਕੇ ਕਈ ਵਾਰ ਵਿਅਕਤੀ ਇੱਕ ਦਵਾਈ ਲੈਂਦਾ ਹੈ ਅਤੇ ਸਵੇਰ ਤੱਕ ਠੀਕ ਵੀ ਹੋ ਜਾਂਦਾ ਹੈ। ਕਈ ਵਾਰ ਉਹ 2 ਦਵਾਈਆਂ ਲੈਂਦਾ ਹੈ ਅਤੇ ਠੀਕ ਹੋ ਜਾਂਦਾ ਹੈ, ਪਰ ਫਿਰ ਵੀ ਜ਼ਿਆਦਾਤਰ ਮਾਮਲਿਆਂ ਵਿੱਚ ਅਜਿਹਾ ਹੀ ਹੁੰਦਾ ਹੈ ਕਿ ਦਵਾਈ ਦੇ ਰੈਪਰ ਜਾਂ ਗੋਲੀਆਂ ਘਰ ਵਿੱਚ ਹੀ ਪਈਆਂ ਰਹਿੰਦੀਆਂ ਹਨ।
ਤੁਸੀਂ ਇਹ ਵੀ ਵੇਖਿਆ ਹੋਵੇਗਾ ਕਿ ਤੁਹਾਡੇ ਘਰ ਵਿੱਚ ਦਵਾਈ ਦੇ ਪੈਕਟ ਜਾਂ ਫਿਰ ਦੂਜੇ ਸ਼ਬਦਾਂ ਵਿੱਚ ਦਵਾਈ ਦੀਆਂ ਸਰਿੰਜਾਂ ਇੱਧਰ ਉੱਧਰ ਪਈਆਂ ਹਨ। ਤੁਹਾਨੂੰ ਉਹਨਾਂ ਨੂੰ ਆਪਣੇ ਘਰ ਤੋਂ ਹਟਾਉਣਾ ਪਵੇਗਾ, ਨਹੀਂ ਤਾਂ ਪੈਸੇ ਬੇਲੋੜੇ ਹੀ ਹਸਪਤਾਲਾਂ ਵਿੱਚ ਜਾਂਦੇ ਰਹਿਣਗੇ। ਜੋ ਵੀ ਦਵਾਈਆਂ ਵਰਤੀਆਂ ਗਈਆਂ ਹਨ, ਉਹਨਾਂ ਨੂੰ ਘਰ ਤੋਂ ਬਾਹਰ ਸੁੱਟ ਦਿਓ। ਜਿਨ੍ਹਾਂ ਦਵਾਈਆਂ ਦੀ ਮਿਆਦ ਖਤਮ ਹੋ ਗਈ ਹੈ, ਜੋ ਐਕਸਪਾਇਰੀ ਹਨ, ਉਹਨਾਂ ਨੂੰ ਮੁੱਖ ਤੌਰ 'ਤੇ ਘਰ ਤੋਂ ਬਾਹਰ ਸੁੱਟ ਦਿਓ। ਜੋ ਦਵਾਈਆਂ ਲਾਭਦਾਇਕ ਹਨ, ਉਹਨਾਂ ਨੂੰ ਡੱਬੇ ਜਾਂ ਮੈਡੀਕਲ ਕਿੱਟ ਵਿੱਚ ਰੱਖ ਕੇ ਪੂਰਬ ਦਿਸ਼ਾ ਵਿੱਚ ਕਿਤੇ ਵੀ ਰੱਖਣਾ ਚਾਹੀਦਾ ਹੈ, ਪਰ ਗੋਲੀਆਂ ਜਾਂ ਦਵਾਈਆਂ ਨੂੰ ਕਦੇ ਵੀ ਆਪਣੇ ਘਰ ਦੇ ਕੋਨੇ ਵਿੱਚ, ਕਦੇ ਮੇਜ਼ 'ਤੇ, ਕਦੇ ਵੀ ਫਰਿੱਜ ਦੇ ਉੱਪਰ ਨਾ ਰੱਖੋ, ਨਹੀਂ ਤਾਂ ਇਹ ਗੋਲੀਆਂ ਬਹੁਤ ਜ਼ਿਆਦਾ ਨਕਾਰਾਤਮਕਤਾ ਨੂੰ ਸੋਖ ਲੈਂਦੀਆਂ ਹਨ। ਇਸ ਦਾ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਹਰ ਸਮੇਂ ਦੀ ਨਕਾਰਾਤਮਕਤਾ ਇਹਨਾਂ ਗੋਲੀਆਂ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਉਹਨਾਂ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਸਾਡੇ ਪਿਛਲੇ ਜਨਮ ਦੇ ਮਾੜੇ ਕੰਮਾਂ ਦਾ ਨਤੀਜਾ ਹੈ। ਅਸਲ ਵਿੱਚ ਹਰ ਚੀਜ਼ ਨੂੰ ਸਾਡੇ ਪਿਛਲੇ ਜਨਮ ਦੇ ਮਾੜੇ ਕੰਮਾਂ ਨਾਲ ਜੋੜਨਾ ਸਹੀ ਨਹੀਂ ਹੁੰਦਾ। ਇਹ ਸੰਭਵ ਹੈ ਕਿ ਅਸੀਂ ਇਸ ਜਨਮ ਵਿੱਚ ਵੀ ਕੋਈ ਗਲਤੀ ਕੀਤੀ ਹੋਵੇ ਅਤੇ ਅਸੀਂ ਉਸ ਦੇ ਨਤੀਜੇ ਭੁਗਤ ਰਹੇ ਹਾਂ। ਫਿਰ ਤੁਹਾਨੂੰ ਆਪਣੇ ਘਰੋਂ ਗੋਲੀਆਂ ਦੇ ਸਾਰੇ ਹੀ ਖਾਲੀ ਪੈਕਟ ਅਤੇ ਮਿਆਦ ਪੂਰੀਆਂ ਦਵਾਈਆਂ ਬਾਹਰ ਸੁੱਟ ਦੇਣੀਆਂ ਚਾਹੀਦੀਆਂ ਹਨ। ਅਸੀਂ ਵੇਖਾਂਗੇ ਕਿ ਇੱਕ ਮਹੀਨੇ ਦੇ ਅੰਦਰ ਹੀ ਤੁਹਾਨੂੰ ਸਕਾਰਾਤਮਕ ਨਤੀਜੇ ਮਿਲਣੇ ਸ਼ੁਰੂ ਹੋ ਜਾਣਗੇ। ਜੋ ਪੈਸਾ ਪਹਿਲਾਂ ਇੱਥੇ ਉੱਥੇ ਬਰਬਾਦ ਹੁੰਦਾ ਸੀ, ਉਹ ਬਚਣਾ ਸ਼ੁਰੂ ਹੋ ਜਾਵੇਗਾ, ਤੁਹਾਡਾ ਕੰਮ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਤੁਹਾਨੂੰ ਸਿਰਫ ਮੁਨਾਫਾ ਮਿਲਣਾ ਸ਼ੁਰੂ ਹੋ ਜਾਵੇਗਾ। ਧੰਨਵਾਦ ਜੀ।